ਬਾਬਰ ਨੂੰ ਜਾਬਰ ਗੁਰੂ ਸਾਹਿਬ ਨੇ ਉਸ ਵੇਲੇ ਕਿਹਾ ਹੈ ਜਦੋਂ ਗੁਰੂ ਸਾਹਿਬ ਨੂੰ ਮਿਲਿਆ ਨਹੀਂ ਸੀ, ਸੋਹਬਤ 'ਚ ਨਹੀਂ ਆਇਆ ਸੀ।
ਹੂੰ।
ਪਰ ਗੁਰੂ ਸਾਹਿਬ ਦੀ ਸੋਹਬਤ ਨੇ, ਸ੍ਰੀ ਗੁਰੂ ਨਾਨਕ ਸਾਹਿਬ ਦੀ ਸੋਹਬਤ ਨੇ ਉਹਨੂੰ ਫੇਰ ਜਾਬਰ ਤੋਂ ਬਾਬਰ ਬਣਾ ਦਿੱਤਾ ਸੀ।
ਬਾਬਰ ਬਣਾਤਾ ਸੀ।
ਇਸੇ ਕਰਕੇ ਉਹਦੇ ਸੱਤ ਪੁਸ਼ਤਾਂ ਦਾ ਵਰ ਦਿੱਤਾ ਸੀ। ਇਹਦੀ ਉਦਾਹਰਨ ਮੈਂ ਹੋਰ ਦੇ ਦੇਵਾਂ।
ਗੁਰੂ ਸਾਹਿਬ ਨੇ ਵਰ ਦਿੱਤਾ ਸੀ ਸੱਤ ਪੁਸ਼ਤਾਂ ਵੀ ਤੁਹਾਡੀਆਂ ਸੱਤ ਪੁਸ਼ਤਾਂ ਰਾਜ ਕਰਨਗੀਆਂ।
ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਨੇ, ਹਾਂ ਬਿਲਕੁਲ ਦਿੱਤਾ ਸੀ ਔਰ ਉਹਦੇ ਨਾਲ ਰਾਜ ਕੀਤਾ। ਫਿਰ ਜਦੋਂ ਜਹਾਂਗੀਰ ਸ਼ੇਰ ਸ਼ਾਹ ਸੂਰੀ ਤੋਂ ਹਾਰ ਗਿਆ, ਉਹ ਸ੍ਰੀ ਗੁਰੂ ਅੰਗਦ ਦੇਵ ਕੋਲ ਪਹੁੰਚਿਆ ਔਰ ਕਿਹਾ ਵੀ ਤੂੰ- ਗੁਰੂ ਨਾਨਕ ਸਾਹਿਬ ਨੇ ਵਰ ਦਿੱਤਾ ਹੈ। ਉਹਨੇ ਕਿਹਾ ਵੀ ਜਾ, ਤੂੰ ਫੇਰ ਦਿੱਲੀ ਦਾ ਰਾਜਾ ਬਣੇਗਾ, ਗੁਰੂ ਸਾਹਿਬ ਦਾ ਵਰ ਖਾਲੀ ਨਹੀਂ ਜਾਊਗਾ।
ਹੂੰ।
ਇਤਿਹਾਸ 'ਚ ਲਿਖਿਆ ਹੋਇਆ।
ਹੂੰ।
ਇਹਦੀ ਉਦਾਹਰਨ ਤੁਸੀਂ ਸ- ਸਮਝ ਲਓ, ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਪਹਿਲਾਂ ਕੌਣ ਸੀ? ਮਾਧੂ ਦਾਸ।
ਮਾਧੋ ਦਾਸ।
ਕੀ ਕਰਦੇ ਸੀ ਉਹ?
ਹੂੰ, ਬੈਰਾਗੀ ਸੀ।
ਜ- ਬੜੀ ਬਾਹਰ ਰਹਿੰਦੇ।
ਹੂੰ।
ਪਰ ਮਾਧੂ ਦਾਸ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੋਹਬਤ ਨੇ ਮਾਧੂ ਦਾਸ ਤੋਂ ਬਾਬਾ ਬੰਦਾ ਬਹਾਦਰ ਬਣਾ ਦਿੱਤਾ।
ਮਾਧੋ ਬਣਾਤਾ।
ਇਹ ਚੀਜ਼ ਹੁੰਦੀ ਹੈ। ਜੇ ਗੁਰੂ ਸਾਹਿਬ ਦੀ ਕੋਈ ਵੈਰ ਹੁੰਦਾ ਤਾਂ ਗੁਰੂ ਨਾਨਕ ਸਾਹਿਬ ਵਰ ਨਾ ਦਿੰਦੇ।
ਹੂੰ।
ਇਤਿਹਾਸ ਦੱਸਦਾ, ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਗੁਰੂ ਸਾਹਿਬ ਦੇ ਵਰ ਦੀ ਸਦਕਾ ਮੁਗਲਾਂ ਨੇ ਲੰਬੇ ਸਮੇਂ ਤੱਕ ਰਾਜ ਕੀਤਾ।
ਹੂੰ।
ਤਾਂ ਇਹਦਾ ਕੁਝ ਜੋੜ ਨਹੀਂ ਪੈਦਾ ਹੁੰਦਾ ਵੀ ਗੁਰੂ ਸਾਹਿਬ ਨੇ ਆਪਣੇ ਆਪ ਹੀ ਦੁਆ ਦੇ ਦਿੱਤੀ ਵੀ ਤੁਸੀਂ ਸਾਡੇ ਉੱਪਰ ਉਹ ਜ਼ੁਲਮ ਕਰਿਓ।
ਹੂੰ।
ਗੁਰੂ ਨਾਨਕ ਸਾਹਿਬ ਤਾਂ ਦੇਖੋ, ਸਿੱਖ ਗੁਰੂ ਸਾਹਿਬਾਨ ਜਿਹੜੇ ਹੁੰਦੇ ਨੇ, ਸਿੱਖ ਧਰਮ ਗੁਰੂ ਸਾਹਿਬ ਤਾਂ ਜਾਣੀ ਜਾਣ ਹੁੰਦੇ ਨੇ, ਜਾਣਦੇ ਨੇ ਆਉਣ ਵਾਲੇ ਸਮੇਂ 'ਚ ਕੀ ਹੋਊਗਾ।
ਹੂੰ।
ਤੇ ਇਸ ਕਰਕੇ ਕਿਤੇ ਨਾ ਕਿਤੇ ਇਤਿਹਾਸ 'ਚ ਕੁਛ ਨਾ ਕੁਛ ਗੜਬੜ ਹੈ, ਸਾਨੂੰ ਉਸ ਚੀਜ਼ ਨੂੰ ਪਰਖਣ ਦੀ ਲੋੜ ਹੈ। ਅ, ਮੈਂ ਦੂਸਰੀ ਜਿਹੜੀ ਗੱਲ ਮੈਂ ਇੱਕ ਹੋਰ ਦੱਸਦਾ, ਮੈਂ ਇਹ 'ਚ ਲਿਖਿਆ ਹੈ, ਸਦੀਆਂ ਤੋਂ ਹੀ ਅਸੀਂ ਅਜਿਹੀਆਂ ਦੁਸ਼ਭਾਵਨਾਵਾਂ ਤੋਂ ਪ੍ਰੇਰਿਤ ਮਿਥਿਹਾਸਕ ਘਟਨਾਵਾਂ ਪੜ੍ਹਦੇ ਤੇ ਸੁਣਦੇ ਆ ਰਹੇ ਹਾਂ, ਜਿਸ ਕਰਕੇ ਸੱਚਾਈ ਨੂੰ ਕਬੂਲ ਕਰਨਾ ਅੱਜ ਸਾਡੇ ਲਈ ਕਠਿਨ ਹੋ ਜਾਂਦਾ ਹੈ।
ਹੂੰ। ਹੂੰ।
ਤੁਸੀਂ ਸੌ ਵਾਰੀ ਇੱਕ ਝੂਠ ਬੋਲੋ, ਤੁਹਾਨੂੰ ਸੱਚ ਲੱਗਣ ਲੱਗ ਜੂ ਨਾ।
ਹੂੰ।
ਪਰ ਇਨਸਾਫ ਦਾ ਤਕਾਜ਼ਾ ਇਹ ਹੈ ਕਿ ਜਦ ਕੋਈ ਸੱਚਾਈ ਸਬੂਤਾਂ ਨਾਲ ਖੁੱਲ੍ਹ ਕੇ ਸਾਡੇ ਸਾਹਮਣੇ ਆ ਜਾਵੇ, ਅਰਥਾਤ ਪ੍ਰਤੱਖ ਹੋ ਜਾਵੇ, ਤਾਂ ਸਾਨੂੰ ਉਸ ਸੱਚਾਈ ਨੂੰ ਕਬੂਲ ਕਰ ਲੈਣਾ ਚਾਹੀਦਾ ਹੈ ਅਤੇ ਉਹਨਾਂ ਮਿਥਿਹਾਸਿਕ ਘਟਨਾਵਾਂ ਤੇ ਗੱਲਾਂ ਤੇ ਅੜੇ ਰਹਿਣਾ ਨਹੀਂ ਚਾਹੀਦਾ ਜਿਹੜੇ ਅਸੀਂ ਆਪਣੇ ਬਾਪ ਦਾਦੇ ਸਮੇਂ ਤੋਂ ਸੁਣਦੇ ਆ ਰਹੇ ਹਾਂ।
ਹੂੰ। ਹੂੰ।
ਜਿਵੇਂ ਤੁਸੀਂ ਕਹੀ ਇਹ ਗੱਲ, ਉਦਾਹਰਨ ਵਜੋਂ ਅੱਜ ਤੋਂ ਸਦੀਆਂ ਪਹਿਲਾਂ ਸਾਡੇ ਬਾਪ ਦਾਦੇ ਮੰਨਦੇ ਚਲੇ ਆ ਰਹੇ ਤੇ ਕਿ ਸੂਰਜ ਧਰਤੀ ਦੇ ਦੁਆਲੇ ਘੁੰਮਦਾ ਹੈ।
ਹੂੰ। ਘੁੰਮਦਾ।
ਪਰ ਅੱਜ ਸਾਇੰਸ ਨੇ ਸਬੂਤਾਂ ਸਮੇਤ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਸੂਰਜ ਧਰਤੀ ਦੇ ਦੁਆਲੇ ਨਹੀਂ, ਬਲਕਿ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ। ਜੇ ਅੱਜ ਕੋਈ ਵਿਅਕਤੀ ਇਹ ਕਹੇ ਕਿ ਮੈਂ ਤਾਂ ਜੀ ਸੂਰਜ ਨੂੰ ਧਰਤੀ ਦੇ ਦੁਆਲੇ ਘੁੰਮਣਾ ਹੀ ਮੰਨਾਂਗਾ ਕਿਉਂਕਿ ਮੇਰੇ ਬਾਪ ਦਾਦੇ ਦੇ ਸਮੇਂ ਤੋਂ ਮੈਂ ਮੰਨਦਾ ਆ ਰਿਹਾ, ਤਾਂ ਆਪਾਂ ਸਾਰੇ ਉਹਨੂੰ ਕੀ ਕਹਾਂਗੇ?
ਹੂੰ।
ਮੂਰਖ ਹੈ। ਇਹ ਕਿਹਾ ਜਾਊ ਨਾ।
ਹੂੰ।
ਜੇ ਅੱਜ ਕੋਈ ਵਿਅਕਤੀ ਇਹ ਕਹੇ ਕਿ ਮੈਂ ਤਾਂ ਜੀ ਸੂਰਜ ਦਾ ਧਰਤੀ ਦੇ ਦੁਆਲੇ ਘੁੰਮਣਾ ਮੰਨਾਂਗਾ ਕਿਉਂਕਿ ਮੇਰੇ ਬਾਪ ਦਾਦੇ ਦੇ ਸਮੇਂ ਤੋਂ ਮੈਂ ਹੀ ਸੁਣਦਾ ਆ ਰਿਹਾ, ਤਾਂ ਉਹਨੂੰ ਮੂਰਖ ਮੂਰਖ ਕਹਿ ਕੇ ਛੱਡਤਾ ਜਾਵੇਗਾ। ਇਸ ਲਈ ਜਦ ਅੱਜ ਸਾਡੇ ਸਾਹਮਣੇ
ਲੋਕੀ ਤਾਂ ਲੋਕੀ ਤਾਂ ਇਹ ਵੀ ਕਹਿ ਦਿੰਦੇ ਵੀ ਕੁਰਾਨ ਪਾਕ 'ਚ ਲਿਖਿਆ ਵੀ ਧਰਤੀ ਫਲੈਟ ਹੈ।
ਨਹੀਂ, ਫਲੈਟ ਤਾਂ ਨਹੀਂ ਕਿਹਾ, ਚਪਟੀ ਕਿਹਾ, ਚਪਟੀ ਕਿਹਾ।
ਨਹੀਂ ਕਿਹਾ?
ਔਰ ਸਾਇੰਸ ਵੀ ਕਹਿੰਦੇ ਚਪਟੀ ਹੈ, ਚਪਟੀ ਹੈ।
ਹੂੰ। ਹੂੰ।
ਸਾਇੰਸ ਕਹਿੰਦੀ ਹੈ, ਸਾਇੰਸ ਮੰਨਦੀ ਅੱਜ।
ਹੂੰ।
ਮਤਲਬ ਕਹਿੰਦੇ ਵੀ ਜਦੋਂ ਕੋਈ ਚੀਜ਼ ਸਾਇੰਸ ਨਾਲ ਸੁ- ਸਾਬਤ ਹੋ ਗਈ ਤਾਂ ਸਾਨੂੰ ਗੱਲ ਮੰਨਣੀ ਚਾਹੀਦੀ।
ਹੂੰ।
ਮਤਲਬ ਇਹ ਵੀ ਜੇ ਸਾਡੇ ਕੋਲ ਇੰਨੀਆਂ ਦਲੀਲਾਂ, ਇੰਨੇ ਸਬੂਤ, ਅੱਜ ਸਾਇ- ਦੁਨੀਆ ਅ, ਸਾਧਨਾਂ ਦਾ ਜ਼ਮਾਨਾ ਹੈ, ਸਾਡੇ ਕੋਲ ਉਹ ਸਾਰੇ ਸਾਧਨਾਂ ਨੂੰ ਜੋੜ ਕੇ ਸਾਨੂੰ ਕੁਝ ਲੌਜੀਕਲੀ ਦੇਖਣਾ ਚਾਹੀਦਾ।
ਹੂੰ।
ਜਿਵੇਂ ਗੱਲ ਕਹੀ ਜਾਂਦੀ ਹੈ ਇੱਕ ਆਮ ਤੌਰ ਤੇ, ਦੇਖੋ ਮੈਂ, ਤੁਸੀਂ ਇਹ ਨਾ ਸੋਚੋ ਮੈਂ ਮੁਸਲਮਾਨ ਕਰਕੇ ਗੱਲ ਕਰ ਰਿਹਾ, ਕਿਉਂਕਿ ਮੈਂ ਪਹਿਲਾਂ ਦੱਸਿਆ ਵੀ ਮੁਗਲ ਜਿਹੜੇ ਰਾਜੇ ਹੋਏ ਨੇ ਉਹ ਸਿਰਫ ਇੱਕ ਰਾਜੇ ਥੇ, ਉਹਨਾਂ ਦੀ ਕੋਈ ਇਸਲਾਮ 'ਚ ਅਥਾਰਟੀ ਨਹੀਂ ਥੇ।
ਹੂੰ। ਹੂੰ। ਹੂੰ।
ਇਸਲਾਮ 'ਚ ਅਥਾਰਟੀ ਹੈ ਕੁਰਾਨ, ਹਦੀਸ, ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਜਾਂ ਜਿਹੜੇ ਖੁਲਫਾ ਰਾਸ਼ਿਦੀਨ ਨੇ, ਹਜ਼ਰਤ ਅਬੂ ਬਕਰ ਸਦੀਕ, ਹਜ਼ਰਤ ਉਮਰ, ਹਜ਼ਰਤ ਉਸਮਾਨ, ਹਜ਼ਰਤ ਅਲੀ, ਠੀਕ ਹੈ ਨਾ?
ਹੂੰ। ਹੂੰ। ਹੂੰ।
ਬਾਕੀ ਜਿਹੜੇ ਬਾਦਸ਼ਾਹ ਹੋਏ ਨੇ, ਉਹ ਇਸ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਵੈਲਿਊ ਹੈ ਜਿਵੇਂ ਇੱਕ ਆਮ ਮਜ਼ਦੂਰ ਮੁਸਲਮਾਨ ਦੀ ਹੈ।
ਹੂੰ।
ਇਸ ਕਰਕੇ ਮੈਂ ਇਸ ਕਰਕੇ, ਕਿਉਂਕਿ ਉਹ ਉਹਨਾਂ ਦਾ ਸੰਬੰਧ ਇਸਲਾਮ ਨਾਲ ਸੀ, ਇਸਲਾ ਉਹਨਾਂ ਦੀ ਗੱਲਾਂ ਨੂੰ ਇਸਲਾਮ ਨਾਲ ਜੋੜਿਆ ਜਾਂਦਾ।
ਹੂੰ।
ਇਸ ਕਰਕੇ ਮੈਂ ਦੱਸਣਾ ਚਾਹੁੰਦਾ, ਇੱਕ ਕਹਾਣੀ ਕਹੀ ਜਾਂਦੀ ਹੈ, ਇੱਕ ਗੱਲ ਕਹੀ ਜਾਂਦੀ ਹੈ ਕਿ ਔਰੰਗਜ਼ੇਬ ਜਦ ਤੱਕ ਸਵਾ ਮਣ ਜਿਹੜੇ ਉਹ ਤੋੜਦਾ ਨਹੀਂ ਥਾ, ਰੋਟੀ ਨਹੀਂ ਖਾਂਦਾ ਸੀ।
ਹੂੰ।
ਤੁਸੀਂ ਪੜ੍ਹਿਆ ਇਹ, ਸਭ ਪੜ੍ਹਦੇ ਨੇ।
ਹੂੰ।
ਤੇ ਉਹ ਆਪਾਂ ਜਿਹਨੂੰ ਲੌਜੀਕਲੀ ਉਹ ਕਰੀਏ, ਮੈਂਨੇ ਲੌਜੀਕਲੀ ਉਹਨੂੰ ਸਾਇੰਟੀਫਿਕਲੀ ਦੇਖਿਆ। ਮਨ ਹਾਂਜੀ, ਨਹੀਂ ਸੁਣੋ ਸੁਣੋ ਗੱਲ, ਮੈਂ ਲੌਜੀਕਲੀ ਦੱਸਦਾ।
ਜਨਸੰਖਿਆ ਹੀ ਨਹੀਂ ਸੀ ਉਨੀ। ਜਨਸੰਖਿਆ ਹੀ ਨਹੀਂ। ਹਾਂ। ਹੂੰ।
ਮੰਨ ਲਓ ਔਰੰਗਜ਼ੇਬ ਤਿੰਨ ਟਾਈਮ ਰੋਟੀ ਖਾਂਦਾ ਸੀ, ਉਸ ਵੇਲੇ ਲੋਕ ਖਾਂਦੇ ਸੀ, ਅੱਜ ਵੀ ਕਿਸਾਨ ਖਾਂਦੇ ਨੇ।
ਹੂੰ। ਹੂੰ।
ਤੇ ਸਵਾ ਮਣ ਜਿਹੜੇ ਉਹ ਸਵੇਰੇ ਤੋੜਦਾ ਸੀ, ਸਵਾ ਮਣ ਜਿਹੜੇ ਉਹ ਦੁਪਹਿਰ ਨੂੰ ਤੋੜਦਾ ਸੀ, ਫਿਰ ਰੋਟੀ ਖਾਂਦਾ ਸੀ, ਸਵਾ ਮਣ ਜਿਹੜੇ ਉਹ ਸ਼ਾਮ ਨੂੰ ਤੋੜਦਾ ਸੀ। ਸਵਾ ਮਣ ਜਿਹੜੇ ਉਹ ਮੈਨੇ ਮੰਗਾਏ ਸਭ ਤੋਂ ਹੈਵੀ ਵਾਲੇ, ਤਾਂ ਛੱਤੀ ਹਜ਼ਾਰ ਸੱਤ ਸੌ ਚਾਲੀ ਨਿਕਲੇ, ਬਲਕਿ ਜੇ ਹਲਕੇ ਪਾਵਾਂਗੇ ਲੱਖਾਂ ਦੇ ਨਿਕਲੂਗਾ।
ਹੂੰ।
ਯਾਨੀ ਕਿ ਪੈਂਤੀ ਹਜ਼ਾਰ ਹਿੰਦੂਆਂ ਨੂੰ, ਗੈਰ ਮੁਸਲਮਾਨ ਨੂੰ ਉਹ ਸਵੇਰੇ ਕਤਲ ਕਰਦਾ ਸੀ, ਫਿਰ ਰੋਟੀ ਖਾਂਦਾ ਸੀ, ਪੈਂਤੀ ਹਜ਼ਾਰ ਨੂੰ ਦੁਪਹਿਰੇ, ਪੈਂਤੀ ਹਜ਼ਾਰ ਨੂੰ ਸ਼ਾਮ ਨੂੰ, ਜਾਂ ਮੁਸਲਮਾਨ ਬਣਾਉਂਦਾ ਸੀ। ਇੱਕ ਲੱਖ ਪੰਜ ਹਜ਼ਾਰ ਨੂੰ ਡੇਲੀ ਉਹ ਜਾਂ ਤਾਂ ਮੁਸਲਮਾਨ ਬਣਾਉਂਦਾ ਸੀ, ਕਤਲ ਕਰਦਾ ਸੀ। ਇਹਦਾ ਮਤਲਬ ਇਹੀ ਹੋਇਆ ਨਾ।
ਹੂੰ।
ਤੇ ਮਹੀਨੇ 'ਚ ਕਿੰਨੇ ਹੋ ਗਏ? ਤੀਹ ਲੱਖ।
ਹੂੰ।
ਤੇ ਸਾਲ 'ਚ ਕਿੰਨੇ ਹੋ ਗਏ? ਤਿੰਨ ਕਰੋੜ ਸੱਠ ਲੱਖ।
ਹੂੰ।
ਚਾਰ ਸਾਲਾਂ 'ਚ ਕਿੰਨੇ ਹੋ ਗਏ? ਚੌਦਾਂ ਕਰੋੜ ਸਮਥਿੰਗ।
ਹੂੰ।
ਇਤਿਹਾਸ ਦੇ ਡਾਟੇ ਦੱਸਦੇ ਨੇ ਕਿ ਉਸ ਸਮੇਂ ਔਰੰਗਜ਼ੇਬ ਦੇ ਟਾਈਮ ਪੂਰੇ ਭਾਰਤ ਦੀ ਆਬਾਦੀ, ਇੰਡੀਆ, ਪਾਕਿਸਤਾਨ, ਨੇਪਾਲ, ਬਰਮਾ ਜਿਹੜਾ ਸੀਗਾ, ਲਗਭਗ ਚੌਦਾਂ ਕਰੋੜ ਸੀ।
ਹੂੰ।
ਮੰਨ ਲਓ ਔਰੰਗਜ਼ੇਬ ਤੋਂ ਇਲਾਵਾ ਇੰਡੀਆ 'ਚ ਕੋਈ ਮੁਸਲਮਾਨ ਨਹੀਂ ਥਾ, ਤਾਂ ਚਾਰ ਸਾਲਾਂ 'ਚ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾ ਚੁੱਕਿਆ ਹੁੰਦਾ ਉਹ ਤਾਂ।
ਹੂੰ। ਹੂੰ।
ਪਰ ਫਿਰ ਛਿਆਲੀ ਸਾਲ ਕੀ ਕਰਦਾ ਰਿਹਾ? ਉਹ ਰੋਟੀ ਨਹੀਂ ਖਾਧੀ ਹੋਣੀ ਉਹਨੇ, ਫਿਰ ਕੋਈ ਰੋਟੀ ਨਹੀਂ ਖਾਣੀ ਸੀ।
ਹੂੰ। ਹੂੰ।
ਫਿਰ ਸਵਾਲ ਇਹ ਪੈਦਾ ਹੁੰਦਾ ਹੈ ਵੀ ਅੱਜ ਵੀ ਸੱਤ ਸੌ ਸਾਲ ਹਕੂਮਤ ਕਰਨ ਤੋਂ ਬਾਅਦ ਵੀ ਲਗਭਗ ਪੌਣੇ ਅੱਠ ਸੌ ਮੁਸਲਮਾਨ ਵੀਹ ਪਰਸੈਂਟ ਨੇ, ਜੇ ਪਾਕਿਸਤਾਨ ਦੇ ਵੀ ਲਾ ਲਈਏ ਤਾਂ ਪੱਚੀ ਤੀਹ ਪਰਸੈਂਟ ਹੋਣਗੇ।
ਹੂੰ। ਹੂੰ।
ਫਿਰ ਕਿੱਥੋਂ ਮੁਸਲਮਾਨ ਕਿਉਂ ਘੱਟ ਕਿੱਥੇ ਰਹੇਗਾ? ਹੋ ਜਾਣਾ ਚਾਹੀਦਾ ਸੀ। ਜਦ ਕਿ ਔਰੰਗਜ਼ੇਬ ਦਾ ਸੈਨਾਪਤੀ ਹਿੰਦੂ ਥਾ, ਔਰੰਗਜ਼ੇਬ ਦਾ ਰੈਵਨਿਊ ਮਿਨਿਸਟਰ ਹਿੰਦੂ ਥਾ, ਔਰੰਗਜ਼ੇਬ ਦੀ ਕੈਬਨਿਟ 'ਚ ਬਵੰਜਾ ਵਜ਼ੀਰ ਥੇ, ਜਿਹਦੇ 'ਚ ਛੱਬੀ ਹਿੰਦੂ ਥੇ।
ਹੂੰ। ਹੂੰ।
ਉਸ ਵੇਲੇ ਸੂਬਾ ਸਰਹੰਦ ਦਾ ਜਿਹੜਾ ਦੀਵਾਨ ਸੀ, ਉਹ ਹਿੰਦੂ ਥਾ। ਮਤਲਬ ਇਹ ਚੀਜ਼ ਕਿਸੇ ਮੇਲ ਨਹੀਂ ਖਾਂਦੀ।
ਪਰ ਕਸ਼ਮੀਰੀ ਪੰਡਤ ਤਾਂ ਪ- ਆਏ ਸੀ ਨਾ, ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਆਏ ਸੀ, ਗੁਰੂ ਤੇਗ ਬਹਾਦਰ ਜੀ ਕੋਲ ਆਏ ਤਾਂ ਸੀਗੇ ਨਾ, ਵੀ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਸੀ ਵੀ ਉਹ ਅਹ, ਗੁਰੂ ਸਾਹਿਬ ਕੋਲ ਫਰਿਆਦ ਲੈ ਕੇ ਆਏ ਸੀ ਵੀ ਤੁਹਾਡਾ ਧਰਮ ਪਰਿਵਰਤਨ ਕੀਤਾ ਜਾ ਰਿਹਾ, ਸਾਡੇ ਤੇ ਜ਼ੋਰ ਜ਼ੁਲਮ ਕੀਤਾ ਜਾ ਰਿਹਾ ਤੇ ਸਾਡੀ ਜਿਹੜੀ ਆ ਬਾਂਹ ਫੜੋ, ਕਿਸ ਤਰ੍ਹਾਂ ਕਿਤੇ ਉਹਨਾਂ ਨੇ।
ਮੇਰੀ ਕਿਤਾਬ ਮੇਰੀ ਕਿਤਾਬ ਆ ਰਹੀ ਹੈ। ਨਹੀਂ ਕਸ਼ ਜਿਹੜਾ ਸੁਣੋ ਗੱਲ, ਇਹ ਇਹਦੇ ਇਹਦੇ ਬਾਰੇ ਮੇਰੀ ਕਿਤਾਬ ਆ ਰਹੀ ਹੈ, ਮੈਂ ਉਹਦੇ ਬਾਰੇ ਪਹਿਲਾਂ ਗੱਲ ਨਹੀਂ ਕਰਨਾ ਚਾਹੁੰਦਾ।
ਹੂੰ।
ਵੀ ਸਿੱਖ ਇਤਿਹਾਸ ਅਸਾਂ ਇਹ ਵੀ ਦੱਸਦੇ ਜਿਹੜੇ ਪੁਰਾਣੇ ਨੇ ਵੀ ਇਹ ਘਟਨਾ ਵਾਪਰੀ ਹੋਣੀ ਹੈਗੀ। ਸਿੱਖੀ ਉਹ ਜਿਹੜੇ ਕਸ਼ਮੀਰੀ ਪੰਡਤ ਤੋਂ ਗੁਰੂ ਸਾਹਿਬ ਕੋਲ ਆਏ ਹੀ ਨਹੀਂ ਥੇ। ਇਹ ਮੇਰੀ ਕਿਤਾਬ ਆ, ਉਹ ਬਾਰੇ ਦੱਸੂਗਾ।
ਤੁਸੀਂ ਵਿਵਾਦਿਤ ਗੱਲ ਕਰ ਰਹੇ ਹੋ।
ਮੈਂ ਦੱਸਦਾ ਤੁਹਾਨੂੰ ਗੱਲ, ਜਿਹੜਾ ਉਸ ਵੇਲੇ ਸੁਣੋ ਮੇਰੀ ਗੱਲ, ਉਹ ਸ਼ਹੀਦੀ ਦੇ ਹੋਰ ਕਾਰਨ ਨੇ, ਸ਼ਹੀਦੀ ਹੋਈ ਹੈ ਪਰ ਉਹਦੇ ਹੋਰ ਕਾਰਨ ਨੇ, ਇਹ ਕਾਰਨ ਨਹੀਂ ਹੈਗਾ।
ਫਿਰ ਗੁਰੂ ਸਾਹਿਬ ਨੇ ਸ਼ਹੀਦੀ ਕਿਉਂ ਦਿੱਤੀ?
ਕਿਉਂਕਿ ਜਿਹੜਾ ਉਸ ਵੇਲੇ ਗਵਰਨਰ ਸੀ ਕਸ਼ਮੀਰ ਦਾ, ਉਹਦਾ ਜਿਹੜਾ ਦੀਵਾਨ ਸੀ ਹਿੰਦੂ ਸੀ। ਪਹਿਲਾਂ ਉਹਨੂੰ ਹਿੰਦੂ ਨੂੰ ਮੁਸਲਮਾਨ ਬਣਾਉਂਦਾ ਨਾ ਉਹ। ਜੇ ਇਹ ਗੱਲ ਹੁੰਦੀ ਤਾਂ ਜਹਾਂਗੀਰ ਪਹਿਲਾਂ ਆਪਣੇ ਬੰਦਿਆਂ ਨੂੰ ਮੁਸਲਮਾਨ ਬਣਾਉਂਦਾ, ਜਿਹੜੇ ਉਹਦੇ ਫੌਜ 'ਚ ਥੇ, ਜਿਹੜੇ ਉਹਦੇ ਘਰ 'ਚ ਥੇ, ਜਿਹੜੇ ਉਹਦੇ ਵਜ਼ੀਰ ਥੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਗਰ ਸਿੱਖੀ ਆਪਾਂ ਨੇ ਫੈਲਾਉਣੀ ਹੋਵੇ, ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗੇ ਜਾਂ ਬਨਾਰਸ ਜਾ ਕੇ ਸ਼ੁਰੂ ਕਰਾਂਗੇ?
ਹੂੰ।
ਜੇ ਇਸਲਾਮ ਫੈਲਾਉਣਾ ਹੋਵੇ ਇਸ ਵੇਲੇ, ਮੱਕੇ 'ਚ ਸ਼ੁਰੂ ਹੋਊਗਾ ਜਾਂ ਹਿੰਦੁਸਤਾਨ ਜਾ ਕੇ ਸ਼ੁਰੂ ਕਰਨਗੇ?
ਹੂੰ
ਜਿੱਥੇ ਹੋਊਗਾ ਉੱਥੇ ਕਰੂਗਾ। ਅਗਰ ਹਿੰਦੂ ਧਰਮ ਨੂੰ ਧੱਕੇ ਨਾਲ ਫੈਲਾਉਣਾ ਹੋਵੇ ਤਾਂ ਬਨਾਰਸ ਤੋਂ ਸ਼ੁਰੂ ਹੋਊਗਾ ਜਾਂ ਅੰਮ੍ਰਿਤਸਰ ਤੋਂ ਸ਼ੁਰੂ ਹੋਊਗਾ?
ਹੂੰ
ਜੇ ਜਹਾਂਗੀਰ ਇਹ ਕੰਮ ਕਰਦਾ ਹੁੰਦਾ ਜਾਂ ਕੋਈ ਕਿਉਂ ਨਹੀਂ?
ਜਿੱਥੇ ਨਹੀਂ ਹੋਊਗਾ ਉੱਥੇ ਹੀ ਬਣਾਏ ਜਾਣਗੇ ਜਿੱਥੇ ਹੈਗੇ।
ਜਿੱਥੇ ਹੈਗਾ ਉੱਥੇ ਵੀਹ ਪਰਸੈਂਟ ਦੇ, ਉੱਥੇ ਦਿੱਲੀ ਦਾ ਮੁਸਲਮਾਨ ਵੀਹ ਪਰਸੈਂਟ ਦੇ, ਫਿਰ ਅੱਸੀ ਪਰਸੈਂਟ ਨੂੰ ਬਣਾਉਂਦਾ ਨਾ ਪਹਿਲਾਂ ਉਹ।
ਹੂੰ
ਦਿੱਲੀ ਮੁਸਲਮਾਨ ਸਿਰਫ ਵੀਹ ਪਰਸੈਂਟ ਥੇ ਔਰ ਇਤਿਹਾਸ ਦੱਸਦਾ ਜਦ ਉੱਨੀ ਸੌ ਪੰਤਾਲੀ ਜਨਸੰਖਿਆ ਹੋਈ ਹੈ, ਸਿਰਫ ਤੇਈ ਪਰਸੈਂਟ ਮੁਸਲਮਾਨ ਥੇ ਦਿੱਲੀ 'ਚ ਉੱਨੀ ਸੌ ਪੰਤਾਲੀ 'ਚ, ਜਿਹਦੇ ਵਿੱਚੋਂ ਤੇਰਾਂ ਪਰਸੈਂਟ ਬਾਹਰ ਆਏ ਹੋਏ ਸੀਗੇ, ਸਿਰਫ ਦਸ ਪਰਸੈਂਟ ਹੀ ਥੇ ਦਿੱਲੀ ਦੇ ਮੁਸਲਮਾਨ ਜਿਹੜੇ ਮੁਸਲਮਾਨ ਸੀਗੇ।
ਹੂੰ ਹੂੰ ਹੂੰ
ਫਿਰ ਉੱਥੋਂ ਬਣਾਉਂਦਾ ਨਾ ਮੁਸਲਮਾਨ ਤਾਂ ਉਹ। ਇਸ ਕਰਕੇ ਇਹ ਗੱਲਾਂ 'ਚ ਕੋਈ ਯਾਨੀ ਕਿ ਉਹ ਗੱਲਾਂ ਜਿਹੜੀਆਂ ਸਾਡੀਆਂ, ਮੈਂ ਜਿਵੇਂ ਕਿਹਾ, ਸਾਡੇ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਉਹ ਜਾਣਦੇ ਸੀ ਵੀ ਅ, ਦੇਖੋ,
ਪਰ ਆਪਾਂ ਉਹੀ ਨਾ ਕਿਤਾਬਾਂ ਨੂੰ ਜੇ ਪ੍ਰਮਾਣ ਕਰਦੇ ਆ ਤਾਂ ਹਰ ਸਿੱਖ ਇਤਿਹਾਸ ਦੀ ਕਿਤਾਬ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਅ, ਪੰਡਤ ਆਏ ਸੀਗੇ, ਕਸ਼ਮੀਰੀ ਪੰਡਤ ਆਏ ਸੀ।
ਪਰ ਸਿੱਖ ਇਤਿਹਾਸ
ਅਸੀਂ ਅਸੀਂ ਸਾਰੇ ਸਿੱਖ ਇਤਿਹਾਸ ਨੂੰ ਥੋੜੀ ਨਾ ਕਿ ਵੀ ਕੰਟਰਾਡਿਕਟ ਕਰ ਸਕਦੇ ਆ ਵੀ ਨਹੀਂ ਆਏ।
ਨਹੀਂ, ਜਿਹੜੇ- ਤੁਸੀਂ ਐਂ ਦੱਸੋ ਮੈਨੂੰ, ਇੱਕ ਕਿਤਾਬ ਸੌ ਸਾਲ ਪਹਿਲਾਂ ਸ਼ੁਰੂ ਹੋਈ ਹੈ, ਇੱਕ ਕਿਤਾਬ ਡੇਢ ਸੌ ਸਾਲ ਪਹਿਲਾਂ ਸ਼ੁਰੂ ਹੋਈ ਹੈ।
ਹੂੰ ਹੂੰ
ਜੇ ਅਗਰ ਡੇਢ ਸੌ ਸਾਲ ਪਹਿਲਾਂ ਕਿਤਾਬ 'ਚੋਂ ਗੱਲ ਨਹੀਂ ਹੈਗੀ, ਸੌ ਸਾਲ ਬਾਅਦ ਚ ਆਈ ਹੈ, ਤਾਂ ਫਿਰ ਉਹ ਮੰਨੀ ਜਾਊਗੀ, ਚਾਹੇ ਸੌ ਕਿਤਾਬ 'ਚ ਲਿਖੀ ਹੋਵੇ।
ਹੂੰ। ਹੂੰ
ਬਈ ਉਹਨਾਂ ਕੋਲ ਹਵਾਲਾ ਤਾਂ, ਸੋਰਸ ਤਾਂ ਉਹੀ ਹੈ ਨਾ।
ਹੂੰ
ਜੇ ਕੋਈ ਗੱਲ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ, ਕਿਸੇ ਇਤਿਹਾਸਕਾਰ ਨੇ ਬਾਅਦ 'ਚ ਲਿਖਤੀ
ਹੂੰ
ਗੁਰੂ ਗ੍ਰੰਥ ਸਾਹਿਬ ਦਾ ਹਵਾਲਾ ਦੇ ਕੇ, ਤਾਂ ਮੰਨੀ ਜਾਊਗੀ?
ਹੂੰ ਨਹੀਂ।
ਮੈਂ ਤੁਹਾਨੂੰ ਪੁੱਛਾਂ, ਮੰਨੀ ਜਾਊਗੀ? ਫਿਰ ਜਿਹੜੀ ਕਿਤਾਬ, ਜਿਹੜਾ ਹਵਾਲਾ ਡੇਢ ਸੌ ਸਾਲ ਪਹਿਲਾਂ ਨਹੀਂ ਹੈਗਾ, ਦੋ ਸੌ ਸਾਲ ਪਹਿਲਾਂ ਨਹੀਂ ਹੈਗਾ, ਜਿਹੜੇ ਸਿੱਖ ਸਿੱਖਾਂ ਦੀ ਪੁਰਾਣੀ ਕਿਤਾਬਾਂ ਨੇ, ਬਾਅਦ ਦੀਆਂ ਕਿਤਾਬਾਂ 'ਚ ਕਿਵੇਂ ਆ ਗਿਆ?
ਹੂੰ ਹੂੰ। ਹੂੰ।
ਜਿਹੜੀ ਇਹ ਅ- ਹਵਾਲਾ ਹੈ ਗੁਰੂ ਸਾਹਿਬ ਦਾ, ਗਿਆਨੀ ਗਿਆਨ ਸਿੰਘ ਦੀ ਜਿਹੜੀ ਪਹਿਲੀ ਕਿਤਾਬ ਲਿਖੀ ਤਵਾਰ ਗੁਰੂ ਖਾਲਸਾ, ਉਹਦੇ 'ਚ ਨਹੀਂ ਹੈਗਾ।
ਹੂੰ
ਜਿਹੜੀ ਬਾਅਦ ਛਪੀ ਉਹ 'ਚ ਪਾਤਾ ਗਿਆ। ਕਿੱਥੋਂ ਪਾਇਆ ਗਿਆ ਜੀ ਫਿਰ ਉਹ?
ਹੂੰ
ਦੱਸੋ ਕਿਵੇਂ ਪਾਇਆ ਗਿਆ?
ਹੂੰ
ਗੱਲ ਇਹ ਵੀ ਇਹ ਇਹ ਅੱਜ ਕੁਛ ਦੇਖੋ, ਅੱਜ ਦਾ ਜ਼ਮਾਨਾ ਲੌਜੀਕ ਦਾ ਜ਼ਮਾਨਾ, ਸਾਇੰਟੀਫਿਕ ਜ਼ਮਾਨਾ।
ਹੂੰ।
ਸਾਨੂੰ ਕੁਝ ਚੀਜ਼ਾਂ ਲੌਜੀਕਲੀ ਦੇਖਣੀਆਂ ਪੈਣਗੀਆਂ, ਕਿਉਂਕਿ ਤਿੰਨ ਸੌ ਸਾਲ ਪਹਿਲਾਂ ਨਾ ਤੁਸੀਂ ਤੇ ਨਾ ਮੈਂ ਸੀ, ਸਾਡੇ ਕੋਲ ਇਤਿਹਾਸ ਨਹੀਂ ਪਹੁੰਚੇ ਨਾ।
ਹੂੰ। ਹੂੰ ਹੂੰ।
ਇਤਿਹਾਸ 'ਚ ਹਮੇਸ਼ਾ ਤੋਂ ਛੇੜਛਾੜ ਹੁੰਦੀ ਆਈ ਹੈ, ਇਹ ਤੁਸੀਂ ਮੰਨਦੇ ਹੋ ਨਾ?
ਹੂੰ ਹੂੰ
ਤੇ ਜਿਹੜੇ ਹਾਕਮ ਲੋਕ ਹੁੰਦੇ ਨੇ, ਉਹ ਆਪਣੇ ਮੁਤਾਬਕ ਇਤਿਹਾਸ ਵਿੱਚ ਬਦਲਾਅ ਕਰ ਦਿੰਦੇ ਨੇ।
ਹੂੰ
ਇਤਿਹਾਸ ਇਹ ਦੱਸਦਾ ਹੈ, ਤੁਸੀਂ ਗੱਲ ਬਹੁਤ ਵਧੀਆ ਕਰਤੀ, ਚਲੋ ਆਪਣੀ ਲੰਬੀ ਹੋ ਰਹੀ ਗੱਲਬਾਤ। ਅਠਾਰਾਂ ਸੌ ਸਤਵੰਜਾ ਜਦ ਜੰਗ ਆਜ਼ਾਦੀ ਲੜੀ ਗਈ, ਮੈਂ ਤੁਹਾਨੂੰ ਇਹ ਤੋਂ ਸਾਰਾ ਤੁਹਾਨੂੰ ਇੱਕ ਸਮਝ ਆ ਜਾਊਗਾ।
ਹੂੰ ਹਾਂਜੀ। ਹੂੰ
ਅਸੀਂ ਜੰਗ ਆਜ਼ਾਦੀ ਸਾਰਿਆਂ ਨੇ ਮਿਲ ਕੇ ਲੜੀ ਹੈ ਇੰਡੀਆ 'ਚ।
ਸਾਰਿਆਂ ਨੇ ਲੜੇ ਮਿਲ ਕੇ, ਸਾਰੇ ਧਰਮਾਂ ਨੇ ਮਿਲ ਕੇ।
ਮਿਲ ਕੇ ਲੜੀ ਸੀ ਨਾ?
ਹੂੰ।
ਲੇਕਿਨ ਕੁਝ ਕਾਰਨਾਂ ਕਰਕੇ ਅਸੀਂ ਆਜ਼ਾਦੀ ਨਹੀਂ ਹਾਸਲ ਕਰ।